ਬਾਈ ਯਾਰ ਦੇ ਦੇ ਯਾਰ, ਐਂ ਕਦੋਂ ਕਰਦਾ ਯਾਰ?
ਫਿਰ ਐ ਕਿਵੇਂ ਦੇ ਦੇ ਯਾਰ, ਕਮਾਲ ਹੋ ਗਈ ਤੇਰੇ ਲਈ, ਘੰਟਾ ਹੋ ਗਿਆ ਤੈਨੂੰ ਕਹੀ ਜਾਂਦੇ ਨੂੰ।
ਉਹ ਭਰਾਵਾ ਹੌਲੀ ਬੋਲ ਲਾ ਗਾਲ।
ਤੂੰ ਹੌਲੀ ਹੌਲੀ ਕੀ ਬੋਲਣਾ ਤੂੰ ਯਾਰ?
ਤੂੰ ਭੈਣ ਚੋ ਫਿਰ ਗਾਲ ਕਿਵੇਂ ਪੰਨਾ?
ਹਾਂ, ਗਾਲ ਕਿਵੇਂ ਤੂੰ ਕੀ ਕਰ ਲੇਗਾ ਤੂੰ ਮੇਰਾ?
ਮੈਂ ਲੈ ਜੂੰ ਤੇਰੀ ਕੋਈ ਨਾ ਕੋਈ ਨਾ।
ਲੈ ਚੱਲ ਤੂੰ ਆ ਬਾਹਰ ਹੋ। ਕੋਈ ਨਾ ਕੋਈ ਨਾ ਕੀ ਆ ਜਾਂਦੇ ਮੂੰਹ ਚੱਕ ਕੇ, ਪੈਸੇ ਲੈ ਕੇ ਨਹੀਂ ਆਉਂਦੇਗੇ।
ਰੌਲਾ ਪਿਆ ਗਿਆ ਫੋਟੋਗ੍ਰਾਫਰ ਵੀਰ ਦਾ ਆਪਦੇ ਕਸਟਮਰ ਦੇ ਨਾਲ। ਕਿਵੇਂ ਰੌਲਾ ਪਿਆ, ਗੱਲਬਾਤ ਕੀ ਆ, ਉਹ ਤੁਹਾਨੂੰ ਦੱਸਾਂਗੇ। ਬਾਈ ਕਿਉਂ ਲੜੇ, ਕਾਹਦੀ ਗੱਲ ਤੁਸੀਂ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹਨੂੰ ਅੱਠ ਸਾਲ ਹੋ ਗਏ ਆਪਣੀਆਂ ਐਲਬਮਾਂ ਬਣੀਆਂ ਪਈਆਂ, ਜਿਹੜੀ ਹੈ ਵੀਡੀਓਗ੍ਰਾਫਰੀ ਉਹ ਵੀ ਤਿਆਰ ਕੀਤੀ ਪਈ।
ਹੂੰ ਇਹਦੇ ਵਿਆਹ ਦੀ ਜੀ।
ਹਾਂਜੀ, ਅੱਜ ਆਇਆ ਮੇਰੇ ਕੋਲ ਇਹ, ਠੀਕ ਹੈ ਜੀ, ਕਹਿੰਦਾ ਅੱਧੇ ਪੈਸੇ ਲੈ ਲਓ ਤੇ ਕਹਿੰਦਾ ਮੈਨੂੰ ਐਲਬਮਾਂ ਤੇ ਵੀਡੀਓ ਦੇ ਦਿਓ।
ਹੂੰ ਹੂੰ ਨਹੀਂ, ਅੱਠ ਸਾਲਾਂ ਦਾ ਲੈ ਕੇ ਨਹੀਂ ਗਿਆ ਇਹ?
ਨਹੀਂ, ਲੈ ਕੇ ਨਹੀਂ ਗਿਆ ਗਾ, ਕਹਿੰਦਾ ਮੇਰੀਆਂ ਮਜਬੂਰੀਆਂ।
ਕਿਉਂ ਬਾਈ ਲੈ ਕੇ ਨਹੀਂ ਗਿਆ?
ਬਈ ਉਦੋਂ ਪੈਸੇ ਸੀਗੇ ਯਾਰ, ਉਦੋਂ ਵਿਆਹ ਚੱਲ ਗਏ।
ਹਾਂ,
ਹੁਣ ਪੈਸੇ ਸੀਗੇ, ਅੱਧੇ ਸੀਗੇ ਮੇਰੇ ਕੋਲ, ਅੱਧੇ ਦੇ ਜਾਂਦਾ ਹੁਣ ਮੈਂ, ਤਾਂ ਆਇਆ ਸੀ ਇਹਦੇ ਕੋਲ ਬਾਈ।
ਨਹੀਂ ਅੱਠ ਜਵਾਕ ਕਿੰਨੇ ਆ ਤੁਹਾਡੇ?
ਜਵਾਕ ਮੇਰੇ ਦੋ ਆ ਬਈ।
ਅੱਠਾਂ ਸਾਲਾਂ 'ਚ ਦੋ ਬੱਚੇ ਆ ਤੇਰੇ, ਤੇ ਉਦੋਂ ਦੀ ਐਲਬਮ ਹੁਣ ਤੂੰ ਲੈਣ ਆਇਆ?
ਹਾਂਜੀ। ਉਹ ਜਵਾਕਾਂ ਦੀ ਫੀਸ ਫੂਸ ਭਰਨੀ ਹੁੰਦੀ ਹੈ ਬਈ, ਉਦੋਂ ਪੈਸੇ ਘੱਟ ਜਾਂਦੇ ਵੱਧ ਜਾਂਦੇ
ਸਾਡੇ
ਤੇ ਪੈ-
ਆ।
ਜਵਾਕ ਹੈ ਨਹੀਂ ਬਈ।
ਜਵਾਕ ਤਾਂ ਯਾਰ ਫਿਰ ਇਹਨਾਂ ਦਾ ਹੀ ਆ, ਇਹਨਾਂ ਦਾ ਵੀ ਕਾਰੋਬਾਰ ਆ, ਇਹ ਵੀ ਤਾਂ ਇਹੀ ਰੁਜ਼ਗਾਰ।
ਬਈ ਮੈਂ ਤਾਂ ਇਹਦੇ ਕੋਲ ਆਇਆ ਸੀ ਐਲਬਮ ਲੈਣ ਯਾਰ ਆਪਦੀ ਵਿਆਹ ਦੀ ਮੂਵੀ ਦੀ।
ਹਾਂ,
ਇਹਦਾ ਗਲ ਪੈਂਦਾ ਯਾਰ, ਗਾਲਾਂ ਕੱਢਦਾ ਮੂਹਰੋਂ।
ਇਹ ਗੱਲ ਅਸੀਂ ਕਹਿ ਦਿੰਨੇ ਆ ਵੀ ਬੰਦਾ ਮੂਹਰੋਂ ਗਲ ਪੈ ਗਿਆ ਜਾਂ ਮੰਦੇ ਸ਼ਬਦ ਬੋਲਤੇ, ਚਲੋ ਮੰਦੇ ਤਾਂ ਨਹੀਂ ਬੋਲਣੇ ਚਾਹੀਦੇ, ਪਰ ਆਖਰਕਾਰ ਇਹਨਾਂ ਦਾ ਕਸੂਰ ਕੀ ਆ? ਕਿਉਂਕਿ ਇਹ ਚੀਜ਼ ਵੀ ਤਾਂ ਸੋਚਣੀ ਚਾਹੀਦੀ ਆ। ਤੁਸੀਂ ਮੇਰੀ ਗੱਲ ਸੁਣੋ, ਜਦੋਂ ਹੁਣ ਇਹਨਾਂ ਕੋਲੇ ਆਏ ਹੋ, ਠੀਕ ਆ, ਅੱਠ ਸਾਲਾਂ ਬਾਅਦੋਂ ਆਏ, ਕਿਤੇ ਇੱਕ ਦਿਨ ਵੀ ਟਾਈਮ ਨਹੀਂ ਲੱਗਿਆ ਤੇਰਾ ਵੀ ਤੂੰ ਇੱਧਰ ਆਵੇਂ?
ਟਾਈਮ ਲੱਗਿਆ ਲੱਗਦਾ ਸੀ ਬਈ, ਉਦੋਂ ਪੈਸੇ ਨਹੀਂ ਹੁੰਦੇ ਸੀ ਨਾ, ਹੁਣ ਪੈਸੇ ਸੀਗੇ ਮੇਰੇ ਕੋਲ
ਤੇ ਹੁਣ ਕਿਹੜਾ ਪੂਰੇ ਲਿਆਇਆ ਤੂੰ?
ਪੂਰੇ, ਫਿਰ ਉਹ ਵੀ ਮੈਂ ਫੜ ਤੜ ਕੇ ਲਿਆਇਆ ਸੀਗਾ ਬਈ।
ਕਿਉਂ ਜੀ?
ਪੈਂਤੀ ਸੌ ਰੁਪਏ ਲੈ ਕੇ ਆਇਆ
ਤੁਸੀਂ ਦੇਖੋ ਪੈਂਤੀ ਸੌ ਰੁਪਏ, ਉਦੋਂ ਤਾਂ ਭਾਈ ਰੇਟ ਵੀ ਘੱਟ ਹੋਊ, ਹੁਣ ਤਾਂ ਮੈਨੂੰ ਲੱਗਦਾ ਲੱਖ ਰੁਪਈਆ ਫੰਕਸ਼ਨ ਦਾ ਲੈਂਦੇ ਆ, ਹੁਣ ਤਾਂ ਰੇਟ ਉਹ ਤਾਂ ਰੇਟ ਘੱਟ ਹੋਊ।
ਬਾਈ ਯਾਰ, ਪਚਵੰਜਾ ਹਜ਼ਾਰ ਰੁਪਏ ਦਾ ਸਾਰਾ ਸਮਾਨ ਸੀ ਇਹਦਾ। ਆ ਵੇਲਾ ਹਜੇ ਕਿਹੜਾ ਗੱਲ ਸੁਣਦਾਗਾ।
ਕੋਈ ਨਹੀਂ, ਉਹਨੂੰ ਕਰਨ ਦੇ ਗੱਲ। ਅੱਛਾ,
ਨਹੀਂ ਹਾਂ, ਪ- ਮ- ਬੁਲਾਇਆ ਮੈਂ ਤਾਂ ਨਹੀਂ ਤੈਨੂੰ, ਉਹਨੇ ਬੁਲਾਇਆਗਾ।
ਹੂੰ
ਪਚਵੰਜਾ ਹਜ਼ਾਰ ਰੁਪਏ ਦਾ ਇਹਦਾ ਸਾਰਾ ਬਣਿਆਗਾ ਤੇ ਪੈਂਤੀ ਸੌ ਰੁਪਈਆ ਲੈ ਕੇ ਆਇਆਗਾ ਅੱਜ।
ਗਲਤ ਗੱਲ ਆ, ਇਹ ਕਹੀ ਜਾਂਦਾ ਮੈਂ ਅੱਧੇ ਪੈਸੇ ਅੱਧੇ ਪੈਸੇ ਕਹੀ ਜਾਂਦਾ ਮੈਂ ਦੇ ਦੂੰਗਾ,
ਅੱਧੇ ਪੈਸੇ ਕੀ ਪੈਂਤੀ ਸੌ ਰੁਪਈਆ ਦਈ ਜਾਂਦਾ ਵੀ ਪਚਵੰਜਾ ਹਜ਼ਾਰ ਰੁਪਈਆ ਬਣਦਾ ਗਾ। ਉਦੋਂ ਕਹਿੰਦਾ ਵੀ ਆਹ ਕੈਮਰਾ ਲੈ ਕੇ ਆਇਓ, ਸੋਨੀ ਦਾ ਕੈਮਰਾ ਲੈ ਕੇ ਆਇਓ, ਗੱਡੀ ਵੀ ਆਪਦੀ ਲੈ ਕੇ ਆਇਓ।
ਇਹ ਗੱਲ ਕਹੀ ਆ।
ਹਾਂ ਠੀਕ ਹੈ, ਵੀ ਤੁਸੀਂ ਹਿਸਾਬ ਲਾ ਲਓ ਵੀ ਇੰਨਾ ਖਰਚਾ ਹੋ ਜਾਂਦਾਗਾ ਗੱਡੀ ਦਾ ਖਰਚਾ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਰਾਤ ਨੂੰ ਅਸੀਂ ਉਸ ਦਿਨ ਇੱਕ ਵਜੇ ਆਏ ਆ, ਠੀਕ ਹੈ ਜੀ, ਰਾਤ ਨੂੰ ਵੀ ਇੱਕ ਵਜੇ ਆਏ ਆ, ਜਾਗੋ ਵੀ ਇਹਨਾਂ ਦੀ ਕੱਢ ਕੇ ਆਏ ਆ।
ਬਿਲਕੁਲ।
ਜਾਗੋ ਵੇਲੇ ਵੀ ਉਦੋਂ ਸਾਡਾ ਨੁਕਸਾਨ ਹੋ ਗਿਆ, ਪੀ ਕੇ ਇਹਨਾਂ ਨੇ ਕੈਮਰਾ ਭੰਨਤਾ।
ਨਹੀਂ ਹੁਣ ਤੂੰ ਐ ਫੋਨ ਲਾ ਕੇ ਉੱਠ ਗਿਆ, ਤੈਨੂੰ ਪਤਾ ਇੱਥੇ ਗੱਲ ਕਰੀ ਜਾਂਦੇ, ਉਹ ਤੋਂ ਤੂੰ ਫੋਨ ਲਾਈ ਜਾਂਦਾ ਬਾਈ ਮੇਰਾ ਮਸਲਾ ਸੁਲਝਾਓ।
ਉਹ ਬਈ ਮੈਂ ਪੈਸੇ ਦੇਣੇ ਆ ਕਿਸੇ ਦੇ, ਉਹ ਤਾਂ ਗਿਆ ਸੀ ਮੈਂ ਪੈਸੇ ਦੇਣ
ਪਤੰਦਰ ਨੇ ਦੇਣੇ ਕਿਹਦੇ ਨਹੀਂ। ਹੁਣ ਤੂੰ ਮੈਨੂੰ ਇਹ ਗੱਲ ਦੱਸ, ਇਹਨਾਂ ਨੂੰ ਇਹਨਾਂ ਦਾ ਪਚਵੰਜਾ ਹਜ਼ਾਰ ਬਿੱਲ ਬਣਿਆ, ਰੁਪਈਆ ਤੂੰ ਪੈਂਤੀ ਸੌ ਲੈ ਕੇ ਆਇਆ ਤੇ ਹਜੇ ਕਹਿੰਦਾ ਬਾਈ ਇਹ ਅੱਧੇ ਬਾਅਦ ਚ ਦੇ ਦੂੰ, ਅੱਧਿਆਂ ਦਾ ਕੀ ਸਮੇਲ ਆ ਇਹ?
ਬਈ। ਫਿਰ ਇਹਨਾਂ ਨੇ ਵੀ ਟਾਈਮ ਤੇ ਦਿੱਤਾ ਨਹੀਂ ਕੰਮ ਯਾਰ ਸਾਨੂੰ।
ਦਿੱਤਾ ਨੇ ਬਾਈ ਟਾਈਮ ਤੇ।
ਬਾਈ ਜੀ ਘਰੇ ਜਾ ਕੇ ਆਏ ਸੀਗੇ, ਪੁੱਛੀ ਘਰੇ ਕਾਹਤੋਂ ਲੱਸੀ ਪਿਆਈ ਸੀ ਉਹ ਇਹਨਾਂ ਨੇ ਮਿੱਠੀ।
ਕਿੰਨੇ ਗੇੜੇ ਲਾ ਕੇ ਆਏ ਆ ਘਰੇ ਇਹ?
ਗੇੜੇ ਤਾਂ ਵਾਹਵਾ ਲਾਏ ਬਈ ਇਹ।
ਤੇ ਫਿਰ ਫਿਰ ਦੱਸੋ ਯਾਰ, ਮੂਵੀ ਵਾਲਿਆਂ ਦਾ ਕੀ ਕਸੂਰ ਆ?
ਘਰੇ ਗਿਆ ਨੂੰ ਨਾ, ਘਰੇ ਗਿਆ ਨੂੰ ਇਹਦੀ ਮਾਤਾ ਨੇ ਸਾਨੂੰ ਮਿੱਠੀ ਲੱਸੀ ਪਿਆਈ।
ਹੂੰ
ਅਸੀਂ ਪੂਰੇ ਨਿਮਰਤਾ ਨਾਲ ਮਾਤਾ ਵੀ ਅਸੀਂ ਕਿ ਲੈ ਜਾਓ ਵੀ ਕਿਉਂਕਿ ਇਹ ਸਾਡੇ ਕੋਲ ਪਿਆ ਨਾ, ਹਾਂ ਸਾਨੂੰ ਪੈਸਿਆਂ ਦੀ ਲੋੜ, ਅਸੀਂ ਪੈਸੇ ਲਾ ਕੇ ਰੱਖੀ ਬੈਠੇ ਆ।
ਲੋੜ ਆ ਪੈਸਿਆਂ ਦੀ ਤੁਹਾਨੂੰ ਵੀ, ਇੰਨਾ ਚਿਰ ਡਾਟਾ ਸਾਂਭਣਾ ਵੀ ਔਖਾ ਹਨਾ।
ਹਾਂ, ਡਾਟਾ ਸਾਂਭਣਾ ਔਖਾ ਗਾ, ਠੀਕ ਹੈ।
ਹੂੰ
ਲਿਹਾਜ਼ ਵਾਲੇ ਬੰਦੇ ਨੇ ਕੰਮ ਕਰਾਇਆ ਸੀ ਇਹਦਾ।
ਬਿਲਕੁਲ ਯਾਰ, ਜਿਹੜਾ ਬੰਦਾ ਤੁਹਾਡਾ ਲਿਹਾਜ਼ ਵਾਲੇ ਬੰਦੇ ਨੇ ਕੰਮ ਕਰਾਇਆ ਸੀ।
ਬਈ ਮੇਰੀ ਨਾ ਸਾਲੀ ਦਾ ਵਿਆਹ ਸੀਗਾ, ਉਹਦੇ ਵਿਆਹ ਤੇ ਲਾਉਣੀ ਸੀ ਮੂਵੀ, ਮੈਂ ਤਾਂ ਆਇਆ ਸੀਗਾ, ਮੈਂ ਕਿਹਾ ਚੱਲ ਮਿਲ ਜੂਗੀ ਅੱਜ।
ਹੂੰ ਹਜੇ ਵੀ ਹਜੇ ਵੀ ਲੋੜ ਪੈ ਗਈ ਤਾਂ ਆਇਆ, ਨਹੀਂ ਤਾਂ ਆਉਂਦਾ ਨਹੀਂ ਸੀ ਹਜੇ ਵੀ।
ਫਿਰ ਆਈ ਹੈ ਬਸ।
ਆਹੀ ਆ ਫਿਰ ਹਜੇ ਹਜੇ ਮੂਹਰੋਂ ਇਹ ਗੱਲ ਕਰਦਾ। ਬਹੁਤ ਸਾਰੇ ਬੰਦੇ ਨਾ ਸਾਨੂੰ ਫੋਨ ਕਰ ਦਿੰਦੇ ਆ, ਬਾਈ ਸਾਡੇ ਨਾਲ ਐ ਹੋ ਗਿਆ, ਆਈ ਉੱਥੇ ਮਸਲਾ ਐ ਦਿਖਾਉਣਾ, ਪਰ ਯਾਰ ਕਸੂਰ ਕੀ ਆ ਇੱਥੇ, ਇਹ ਗੱਲ ਦੱਸੋ ਬਾਈ ਜੀ। ਹੁਣ ਤੁਸੀਂ ਇਹਨੂੰ ਫਿਰ ਇਹ ਇੱਥੇ ਲੜਾਈ ਹੋਈ ਹੈ ਦੁਕਾਨ ਤੇ ਫਿਰ ਤੁਹਾਡੀ?
ਬਾਈ ਜੀ ਹਜੇ ਵੀ ਔਖਾ ਸੌਖਾ ਹੁੰਦਾ ਸੀਗਾ, ਅੱਜ ਇਹਨੂੰ ਮੈਂ ਹੁਣ ਯਾਦ ਕਰਾਤਾ ਨਾ
ਔਖਾ ਸੌਖਾ ਤਾਂ ਇਹ ਹੁੰਦਾ ਸੀ ਬਈ ਯਾਰ, ਹੁਣ ਫੇਰ ਤੁਹਾਡੇ ਮੂਹਰੇ ਬੋਲੀ ਜਾਂਦਾ।
ਨਹੀਂ ਬੋਲੀ ਗੱਲ ਤਾਂ ਕਰਨ ਦੇ। ਅੱਛਾ ਜੀ।
ਬਾਈ, ਮੈਂ ਹੁਣ ਤੇਰੇ ਸਾਹਮਣੇ ਕਹਿੰਦਾ, ਮੈਂ ਇਹਨੂੰ ਕਿਹਾ ਸੀ ਨਾ ਵੀ ਅਸੀਂ ਤੁਹਾਡੇ ਘਰੇ ਗਏ ਸੀਗੇ, ਕਹਿੰਦਾ ਘਰੇ ਨਹੀਂ ਗਏ, ਤੁਹਾਡੇ ਸਾਹਮਣੇ ਮੁੱਕਰਿਆ ਨਾ।
ਹੂੰ ਹੂੰ ਹੂੰ
ਮੈਂ ਜਦੋਂ ਕਿਹਾ ਵੀ ਮਿੱਠੀ ਲੱਸੀ ਪਿਆਈ ਸੀਗੀ, ਉਦੋਂ ਯਾਦ ਆ ਗਿਆ ਨਾ ਇਹਦੇ।
ਹੂੰ ਬਿਲਕੁਲ ਇਹ ਚੀਜ਼ਾਂ ਯਾਰ, ਫਿਰ ਤੁਸੀਂ ਇਹ ਚੀਜ਼ ਤਾਂ ਸਮਝੋ ਆਖਰਕਾਰ। ਇਹ ਵੀ ਗੱਲ, ਇੱਕ ਮਿੰਟ, ਤੁਸੀਂ ਜਿਹੜਾ ਜਦੋਂ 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 ਤੇਰਾ ਵਿਆਹ ਹੋ ਗਿਆ, ਕੱਲੇ ਇਹਦੇ ਪੈਸੇ ਲੇਟ ਕੀਤੇ ਜਾਂ ਹਲਵਾਈ ਦੇ, ਬਰਾਤ ਵਾਲੀਆਂ ਗੱਡੀਆਂ ਨੂੰ ਉਹਨਾਂ ਨੂੰ ਪੈਸੇ ਦਿੱਤੇ ਕਿ ਨਹੀਂ ਦਿੱਤੇ?
ਆਪ ਤਾਂ ਕਬੂਤਰ ਉਡਾਉਂਦਾ ਫਿਰਦਾ ਸੀਗਾ ਇਹ।
ਉਹਨਾਂ ਨੂੰ ਦੇ ਦੇ ਬਈ ਨਾਲ ਦੀ ਨਾਲ, ਨਾਲ ਦੀ ਨਾਲ।
ਉਹਨਾਂ ਨੇ ਨਵੇੜ ਤੇ ਨਾਲ ਦੀ ਨਾਲ ਦਿੱਤੇ। ਫੇਰ ਫਿਰ ਇਹਨਾਂ ਦਾ ਕੀ ਕਸੂਰ ਆ ਤੁਹਾਡਾ? ਵੇਖੋ, ਇੱਕ ਉਹ ਪਲ ਹੁੰਦੇ ਆ ਜਿਹੜੇ ਆਪਾਂ ਕਹਿੰਦੇ ਨੇ ਵੀ ਵਿਆਹ ਵਾਲਾ ਦਿਨ ਹੁੰਦਾ ਭਾਈ, ਮਸਾਂ ਇਹ ਦਿਨ ਆਉਂਦਾ ਹਨਾ, ਸਾਰੇ ਪਲ ਇਹ ਬੰਦੇ ਕੈਮਰਿਆਂ 'ਚ ਕੈਦ ਕਰਕੇ ਰੱਖਦੇ ਆ, ਹਰ ਚੀਜ਼ ਨੂੰ ਇਹ ਕਨਵਰਟ ਕਰਕੇ ਰੱਖਦੇ ਆ ਵੀ ਯਾਰ ਆਪਾਂ ਕੋਈ ਚੀਜ਼ ਮਿਸ ਨਾ ਹੋ ਜੇ, ਕੋਈ ਚੀਜ਼ ਇਧਰੋਂ ਇੱਧਰ ਨਾ ਹੋ ਜੇ। ਤੇ ਉਹਨੇ ਯਾਰ ਇੰਨਾ ਕੰਮ ਕੀਤਾ, ਫਿਰ ਪੈਸੇ ਤਾਂ ਦੇਣਾ ਚਾਹੀਦਾ।
ਰੋਕ ਲਓ ਮਾੜਾ ਜਿਹਾ।
ਨਹੀਂ ਹੁਣ ਬਾਈ ਯਾਰ ਮਜਬੂਰੀ ਤੇਰੀ ਤਾਂ ਠੀਕ ਆ, ਹੁਣ ਇਹਨੇ ਤੇਰਾ ਇੰਨਾ ਟਾਈਮ ਕੰਮ ਸਾਂਭ ਕੇ ਰੱਖ ਲਿਆ, ਫਿਰ ਇਹਦਾ ਵੀ ਤਾਂ ਕਸੂਰ ਨਹੀਂ ਆਪਾਂ ਕੱਢ ਸਕਦੇ।
ਮੈਂ ਮੰਨਦਾ ਬਈ ਇਹਦਾ ਕਸੂਰ ਨਹੀਂ, ਪਰ ਪੈਸੇ ਹੈ ਨਹੀਂ ਸੀ ਨਾ ਮੇਰੇ ਕੋਲ।
ਹਾਂ, ਤੇ ਹੁਣ ਕਿਹੜਾ ਤੂੰ ਪੂਰੇ ਲਿਆ ਆ?
ਤੇ ਬਸ ਫਿਰ ਅੱਧੇ ਦੇਈ ਜਾਂਦਾ, ਅੱਧੇ ਅਗਲੀ ਹਵਾਡੀ ਨੂੰ ਦੇ ਦੂੰਗਾ।
ਹੂੰ ਇਹ ਕਹਿੰਦਾ ਪਚਵੰਜਾ ਹਜ਼ਾਰ ਰੁਪਏ ਬਣੇ ਬਾਈ।
ਪਚਵੰਜਾ ਹਜ਼ਾਰ ਰੁਪਇਆ ਬਣਦਾ ਜੀ, ਪੈਂਤੀ ਸੌ ਰੁਪਇਆ ਦੇਈ ਜਾਂਦਾ ਗਾ, ਕਹਿੰਦਾ ਮੈਂ ਅੱਧੇ ਦੇਈ ਜਾਂਦਾ।
ਮੈਂ ਕਿਸ਼ਤਾਂ ਕਰ ਲਾ ਬਈ, ਮੈਂ ਕਹਿੰਦਾ ਕਿਸ਼ਤਾਂ ਕਰ ਲਾ ਪੈਂਤੀ ਸੌ ਦੇ ਹਿਸਾਬ ਨਾਲ।
ਯਾਰ ਵੇਖ, ਨੌ ਸਾਲ ਹੋ ਗਏ, ਠੀਕ ਆ, ਅੱਜ ਵੀ ਤੂੰ ਸਾਲੀ ਦੇ ਵਿਆਹ ਤੇ ਵਿਖਾਉਣੀ ਸੀ ਤਾਂ ਇੱਥੇ ਆ ਗਿਆ, ਠੀਕ ਆ, ਪਰ ਕੀ ਯਾਰ ਤੁਹਾਡਾ ਫਰਜ਼ ਨਹੀਂ ਬਣਦਾ ਇਹ ਲੈ? ਜਦੋਂ ਬਾਕੀਆਂ ਨੂੰ ਪੈਸੇ ਦਿੱਤੇ, ਹਲਵਾਈਆਂ ਨੂੰ ਦੇਤੇ, ਬਰਾਤ ਵਾਲੀਆਂ ਗੱਡੀਆਂ ਨੂੰ ਦੇਤੇ, ਟੈਂਟ ਦੇ ਦੇਤੇ, ਸਾਰਿਆਂ ਦੇ ਪੈਸੇ ਤੂੰ ਕਹਿੰਦਾ ਦੇਤੇ,
ਬਈ ਸਾਰਿਆਂ ਦੇ ਦੇ, ਬਚੇ ਨਹੀਂ ਉਹਨਾਂ ਪੈਸੇ ਮੇਰੇ ਕੋਲ।
ਫਿਰ ਇਹਦਾ ਮਤਲਬ ਇਹੀ ਹੋ ਗਿਆ ਵੀ ਇਹ ਮੂਵੀ ਵਾਲੇ ਵਿਚਾਰੇ ਨਾਲ ਤਾਂ ਕੰਮ ਕਰਦੇ ਆ, ਤੁਹਾਡੀ ਹਰ ਚੀਜ਼ ਨੂੰ ਸਾਂਭ ਕੇ ਰੱਖਦੇ ਆ, ਠੀਕ ਆ, ਇਹ ਲੇਟ ਪੈਸੇ ਮੰਗਦੇ ਆ। ਤੂੰ ਇੱਕ ਗੱਲ ਦਾ ਮੈਨੂੰ, ਅੱਛਾ ਜੇ ਕਿਤੇ ਤੁਹਾਡੇ ਤੋਂ ਮੰਨ ਲਓ ਵੀ ਕੋਈ ਵੀਡੀਓ ਦੀ ਆਵਾਜ਼ ਨਾ ਆਉਂਦੀ, ਕੋਈ ਫੋਟੋ ਗਲਤ ਹੋ ਜਾਂਦੀ, ਕੋਈ ਡਾਟਾ ਹੀ ਡਿਲੀਟ ਹੋ ਜਾਂਦਾ, ਫਿਰ ਇਹ ਤੁਹਾਡੇ ਨਾਲ ਕੀ ਕਰਦੇ?
ਤੇ ਬਈ ਸਾਡਾ ਕੈਮਰਾ ਤੋੜਤਾ, ਉਹ ਤਾਂ ਗੱਲ ਹੀ ਨਹੀਂ ਕੀਤੀ ਵਿੱਚ ਅਸੀਂ, ਠੀਕ ਹੈ, ਉਹਦੀ ਗੱਲ ਨਹੀਂ।
ਹੂੰ ਹੂੰ
ਅਸੀਂ ਗਏ ਪੈਸੇ ਲੈਣ, ਉਹਦੇ ਦੱਸ ਕੇ ਵੀ ਆਏ ਭਾਈ ਤੁਸੀਂ ਉਹਦੇ ਲੜ ਪਏ, ਸਾਡਾ ਕੈਮਰਾ ਟੁੱਟ ਗਿਆ, ਕੈਮਰੇ ਬਹੁਤ ਮਹਿੰਗੇ ਮਹਿੰਗੇ ਹੁੰਦੇ ਆ, ਠੀਕ ਹੈ।
ਹੂੰ
ਉਦੋਂ ਕਹਿੰਦੇ ਭਾਈ ਆਪਦੀ ਗੱਡੀ ਲੈ ਕੇ ਆਇਓ, ਸਾਰਾ ਕੁਝ ਲੈ ਕੇ ਆਇਓ, ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਹੈ ਨਾ। ਤੇ ਉਹ ਉਹ ਹੁਣ ਇਹ ਕਹਿੰਦਾ ਪੈਂਤੀ ਸੌ ਦੇ ਦਿੰਦਾ, ਪਚਵੰਜਾ ਹਜ਼ਾਰ ਰੁਪਈਆ ਬਣਦਾ।
ਬਿਲਕੁਲ। ਦੱਸ ਜੇ ਇਹਨਾਂ ਤੋਂ ਕੋਈ ਕੰਮ ਤੇਰਾ ਖਰਾਬ ਹੋ ਜਾਂਦਾ, ਫਿਰ ਤੂੰ ਇੰਨਾ ਟਾਈਮ ਵੇਟ ਕਰਦਾ?
ਉਹ ਤਾਂ ਬਈ ਪਤਾ ਹੀ ਹੈ ਫਿਰ ਤੁਹਾਨੂੰ।
ਕੀ ਪਤਾ ਵੀ ਲੜ ਪੈਂਦੇ ਫਿਰ।
ਤੇ ਲੜਨਾ ਹੀ ਸੀਗਾ ਬਈ ਫਿਰ ਕੰਮ ਹੁਣ ਹੁਣ ਵੀ ਇਹਨਾਂ ਨੇ ਲੇਟ ਹੀ ਕੀਤਾ ਸੀ, ਤਾਂ ਹੀ ਤਾਂ ਮੈਂ ਲੇਟ ਹੋ ਗਿਆ।
ਹੁਣ ਵੀ ਹੁਣ ਵੀ ਔਖਾ ਹੋਈ ਜਾਂਦਾ ਸੀਗਾ। ਹੁਣ ਨਾਲੇ ਤੈਨੂੰ ਬੁਲਾ ਕੇ ਲੈ ਕੇ ਆਇਆ, ਮੈਨੂੰ ਤਾਂ ਐਂ ਸੀਗਾ ਵੀ ਚੱਲ ਹੁਣ ਤੈਨੂੰ ਸਮਝ ਆਈ ਗੱਲ।
ਨਹੀਂ ਨਹੀਂ ਸਮਝ ਵੇਖੋ, ਆਪਾਂ ਤਾਂ ਇਹ ਗੱਲ ਆ ਵੀ ਗੱਲ ਸੱਚੀ ਕਰਨੀ ਆ, ਆਪਾਂ ਉਹ ਨਹੀਂ ਕਰਨਾ ਵੀ ਇਹਨੇ ਸਾਨੂੰ ਸੱਦ ਲਿਆ ਤੇ ਅਸੀਂ ਇਹਦਾ ਪੱਖ ਪੱਖ ਪੂਰਨ ਵਾਲੀ ਗੱਲ ਨਹੀਂ, ਅਸੀਂ ਇਸ ਤੇ ਇਹ ਗੱਲ ਸੱਚੀ ਕਰਨੀ ਆ।
ਹਾਂ,
ਹੁਣ ਇਹਦੇ ਕੋਲ ਤੇਰਾ ਡਾਟਾ ਪਿਆ ਤੇ ਫਿਰ ਤੂੰ ਪੈਸੇ ਪਚਵੰਜਾ ਹਜ਼ਾਰ ਤੇ ਪੈਂਤੀ ਸੌ ਦਾ ਤੈਨੂੰ ਆਪ ਨੂੰ ਫਰਕ ਨਹੀਂ ਲੱਗਦਾ ਕਿੰਨੀਆਂ ਪੜਿਆ
ਪੈਂਤੀ ਸੌ ਮੈਂ ਕਿਹਾ ਹੁਣ ਦੇ ਜਾਂਦਾ ਬਈ, ਫਿਰ ਅਗਲੀ ਵਾਰ ਵਾਰ ਨੂੰ ਦੇ ਦੂੰਗਾ ਮੈਂ। ਸ- ਬਾਹਲਿਆਂ ਨੂੰ ਦੇਣੇ ਸੀ ਨਾ ਪੈਸੇ, ਸਾਰਿਆਂ ਨੂੰ ਦੇ ਦੂਗੇ। ਪੈਂਤੀ ਸੌ ਬਚਿਆ ਸੀ ਮੇਰੇ ਕੋਲ।
ਸਾਡਾ ਤਾਂ
ਸਾਰਿਆਂ ਨੂੰ? ਪਤੰਦਰ ਦੇ ਉਹ ਤਾਂ ਤੇਰੇ ਨੌਂ ਸਾਲ ਪਹਿਲਾਂ ਦਿੱਤੇ ਗਏ, ਦੋ ਤੇਰੇ ਬੱਚੇ ਹੋ ਗਏ, ਆਖਰ ਉਹਨਾਂ ਦੀ ਫੀਸ ਵੀ ਭਰਦਾ ਹੋਏਗਾ।
ਬਈ ਜਵਾਕਾਂ ਜਵਾਕਾਂ ਦੀ ਫੀਸ ਹੀ ਭਰਨੀ ਪੈਂਦੀ ਹੈ, ਲੱਖ ਰੁਪਏ ਦਾ ਜਵਾਕਾਂ ਦੀ ਫੀਸ ਭਰਦਾ ਮੈਂ।
ਅੱਛਾ, ਉਹਨਾਂ ਦਾ ਲੱਖ ਭਰਦਾ ਤੇ ਇਹਨੂੰ
ਤੇ ਬਾਈ
ਤੇ ਉਹ ਜਵਾਕ ਬਈ ਯਾਰ ਪੜਾਉਣੇ ਤਾਂ ਹੈਗੇ ਆ, ਹੁਣ ਇਹਨਾਂ ਕਰਕੇ ਹੁਣ ਪੈਸੇ ਮੂਵੀ ਦੇ ਬਾਅਦ ਚ ਦੇ ਦਾਂਗੇ ਬਈ ਹੋਰ।
ਤੇ ਫਿਰ ਬਈ ਲੈਣ ਕਾਹਤੋਂ ਆਇਆਗਾ? ਮੂਵੀ ਦੇ ਬਾਅਦ ਚ ਦੇ ਦਾਂਗੇ ਅਸ
ਇਹਨਾਂ ਦੇ ਵੀ ਬੱਚੇ ਆ।
ਤੇ ਮੂਵੀ ਮੈਂ ਸਾਲੀ ਦੇ ਵਿਆਹ ਤੇ ਵਿਖਾਉਣੀ ਆ ਭਰਾਵਾ।
ਨਹੀਂ ਤੇ ਬਈ ਸਾਡੇ ਬੱਚੇ ਹੈਗੇ ਆ, ਸ- ਘਰ ਪਰਿਵਾਰ ਵਾਲੇ ਆ ਅਸੀਂ, ਸਾਡਾ ਤਾਂ ਰਿਜ਼ਕ ਹੀ ਇੱਥੋਂ ਚੱਲਦਾਗਾ।
ਕੋਈ ਨਾ ਬਈ, ਫਿਰ ਕਣਕ ਚਕਾ ਦਾਂਗੇ
ਅਸੀਂ
ਹੂੰ
ਥੋੜੀ ਬਹੁਤ।
ਅੱਛਾ ਕਣਕ ਚਕਾ ਦਾਂਗੇ ਬਾਈ। ਉਹ ਜਿੱਦੇ ਇਹਨਾਂ ਦੇ ਵਿਆਹ ਤੇ ਗਏ ਸੀ ਨਾ, ਅਸੀਂ ਘੱਟੋ ਘੱਟ ਬਾਲੇ ਨਹੀਂ ਛੇ ਬੰਦੇ ਲੈ ਕੇ ਗਏ ਸੀਗੇ ਨਾਲ, ਠੀਕ ਹੈ।
ਹੂੰ ਉਹਨਾਂ ਨੂੰ ਤੁਸੀਂ ਪੈਸੇ ਦੇ ਤੇ ਆਪਦੇ ਪੱਲਿਓਂ,
ਬਾਈ ਪੈਸੇ ਦਿੱਤੇ, ਅਗਲਾ ਮੁੜ ਕੇ ਗਾਂਹ ਤੋਂ ਕੰਮ ਤੇ ਨਹੀਂ ਆਉਂਦਾ ਸਾਡੇ ਨਾਲ।
ਫਿਰ ਯਾਰ ਇਹਨਾਂ ਨੇ ਤਾਂ ਉਹਨਾਂ ਨੂੰ ਵੀ ਪੇਮੈਂਟ ਕਰਤੀ ਯਾਰ।
ਉਹ ਬਈ ਫਿਰ ਦੇ ਜਾਂਗੇ ਬਈ, ਫਿਰ ਅਸੀਂ ਕਿਹੜਾ ਮੁੱਕਰਦੇ ਆ।
ਆ ਤੂੰ ਆਪ ਦਾ ਟੈਟੂ ਟੂਟੂ ਛਪਾਏ, ਇਹਨਾਂ ਦੇ ਖਰਚਾ ਕਰਦਾ, ਇਹਦੇ ਪੈਸੇ ਲੈਂਦਾ,
ਇਹ ਤਾਂ ਬਈ ਬਾਹਲੇ ਟਾਈਮ ਦੇ ਛਪਾਏ ਆ, ਇਹ ਕਿਹੜਾ ਹੁਣ ਦੇ ਛਪਾਏ ਆ।
ਓਏ ਆਪ ਤਾਂ ਕਬੂਤਰ ਉਡਾਉਂਦਾ, ਇਹ ਕਬੂਤਰ ਉਡਾਉਂਦਾ।
ਹੁਣ ਹੁਣ ਬਾਹਾਂ ਲਕੋਈ ਜਾਂਦਾ ਹੈ ਕਬੂਤਰ ਡਾਉਣਾ
ਤੇ ਕਬੂਤਰ ਭਰਾਵਾ ਲੱਖ ਲੱਖ ਰੁਪਏ ਦੇ ਆ,
ਤੇ ਫਿਰ ਇਹਦਾ ਦੇ ਦੇ ਇਹਨੂੰ, ਤੇਰੇ
ਤੇ ਬਾਈ ਮੈਂ ਤਾਂ
ਤੇ ਦੇ ਦਾਂਗੇ ਬਈ, ਅਸੀਂ ਕਿਹੜਾ ਭੱਜੇ ਜਾਂਦੇ ਆ।
ਕਬੂਤਰਾਂ ਨਾਲ ਅੱਗੇ
ਬਾਈ ਮੈਂ ਨਹੀਂ ਕਹਿੰਦਾ ਵੀ ਕਬੂਤਰ ਲੱਖ ਲੱਖ ਰੁਪਏ ਦੇ, ਮੈਂ ਕਬੂਤਰ ਵੀ ਇਹਨੂੰ ਐਂ ਕਹਿਣਾ ਗਾ ਵੀ ਸ਼ੌਂਕ ਪੂਰੋ, ਠੀਕ ਹੈ ਨਾ, ਪਰ ਜਿਹਦੇ ਪੈਸੇ ਦੇਣੇ ਆ ਉਹਦੇ ਦੇਣ ਦਾ ਫਰਜ਼ ਬਣਦਾ ਗਾ, ਠੀਕ ਹੈ।
ਫਿਰ ਸ਼ੌਂਕ ਆ ਉਹਦਾ ਵੱਖਰਾ ਕੰਮ ਆ। ਹੂੰ ਹੂੰ
ਅੱਜ ਪੈਂਤੀ ਪਚਵੰਜਾ ਹਜ਼ਾਰ ਰੁਪਇਆ ਬਣਦਾ, ਪੈਂਤੀ ਸੌ ਰੁਪਇਆ ਲੈ ਕੇ ਆ ਗਿਆ, ਠੀਕ ਹੈ। ਉਹ ਤੋਂ ਨੌ ਸਾਲ ਹੋ ਗਏ ਸਾਂਭੀ ਬੈਠੇ ਨੂੰ, ਉਤੋਂ ਔਖਾ ਸੌਖਾ ਹੁੰਦਾ।
ਨੌਂ ਸਾਲ ਸਾਂਭੀ ਬੈਠੇ ਨੂੰ ਹੋ ਗਿਆ। ਜੇ ਕੰਮ
ਉਹ ਬਈ ਮੈਂ ਤਾਂ ਲੈ ਕੇ ਲੈ ਕੇ ਨਹੀਂ ਜਾਣੀ ਸੀ, ਮੈਂ ਤਾਂ ਮੇਰੀ ਘਰ ਵਾਲੀ ਨੇ ਕਿਹਾ ਵੀ ਲੈ ਆ।
ਅੱਛਾ ਹਾਂ, ਆ ਤੁਹਾਡੇ ਸਾਹਮਣੇ ਗੱਲ ਕਹਿਤੀ ਨਾ, ਲੈ ਕੇ ਨਹੀਂ ਆਣੀ ਸੀਗੀ।
ਨਹੀਂ ਫਿਰ ਲੈ ਕੇ ਗਏ, ਫਿਰ ਬਣਵਾਈ ਕਿਉਂ ਕਿਉਂ ਇਹਨਾਂ ਨੂੰ ਖੱਜਲ ਖਵਾਰ ਕੀਤਾ?
ਉਹਦਾ ਬਾਪੂ ਨੇ ਬਣਵਾ ਲਈ, ਪਤਾ ਨਹੀਂ ਕਿਵੇਂ ਬਣਵਾ ਲਈ ਬਈ, ਫਿਰ
ਨਹੀਂ ਤੂੰ ਹੋਰ ਕਿੱਥੋਂ ਹੋਰ ਕਿੱਥੋਂ ਕੰਮ ਕਰਾਉਣਾ ਸੀ?
ਹੋਰ ਤੋਂ ਹੀ ਕਰਾਉਣਾ ਸੀ ਬਈ ਮੈਂ ਤਾਂ।
ਦੇਖੋ ਹੁਣ ਕਹਿੰਦਾ ਕੰਮ ਵੀ ਕਿਤੋਂ ਹੋਰ ਤੋਂ ਕਰਾਉਣਾ ਸੀ। ਤੁਸੀਂ ਤੁਸੀਂ ਇਹ ਗੱਲ ਨੂੰ ਸਮਝੋ। ਨਹੀਂ ਯਾਰ ਫਿਰ ਇਹਨੇ ਮਾੜਾ ਕੀ ਕਰਤਾ ਤੁਹਾਡੇ ਨੇ, ਇਸ ਵੀਰ ਨੇ?
ਮਾੜਾ ਤਾਂ ਬਈ ਯਾਰ ਅਸੀਂ ਕੀਤਾ ਫਿਰ, ਇਹਨੇ ਤਾਂ ਕੁਛ ਨਹੀਂ ਕੀਤਾ, ਅਸੀਂ ਕੀਤਾ ਫਿਰ।
ਹਾਂ ਤੇ ਫਿਰ ਪੈਸੇ ਦੇ ਆਪਦਾ ਸਮਾਨ ਲਿਆ।
ਵੀ ਇਹਨੂੰ ਇਹਨੂੰ ਬੁੱਕ ਕਰਾ ਲਿਆ ਜਿਹੜਾ ਸੀ, ਉਹ ਹੋਰ ਨੂੰ ਕਰਾ ਲੈਂਦੇ।
ਅੱਛਾ ਆਹ ਵੇਖ ਲਓ, ਕਰ ਲਓ ਘਿਓ ਨੂੰ ਭਾਂਡਾ।
ਨਹੀਂ ਫਿਰ ਉਹਨੇ ਕੰਮ ਤਾਂ ਤੇਰਾ ਸਹੀ ਕੀਤਾ,
ਕੰਮ ਤਾਂ ਬਈ ਫਿਰ ਵੇਖੇ ਤੋਂ ਹੀ ਪਤਾ ਲੱਗੂਗਾ ਨਾ ਕਿ ਸਹੀ ਕੀਤਾ ਕਿ ਨਹੀਂ ਕੀਤਾ।
ਚੈੱਕ ਕਰਾਇਆ ਸੀ ਇਹਨੂੰ ਕੰਮ ਕਰਾ ਦੂਗਾ
ਬਾਈ ਜੀ ਇਹਨਾਂ ਦੇ ਅੱਧੇ ਪਿੰਡ 'ਚ ਮ-
ਚੈੱਕ ਕਰਾਂਗੇ ਬਈ, ਪੈਂਤੀ ਸੌ ਰੁਪਇਆ ਫੜੇ ਮੈਂ ਹੁਣੀ ਚੈੱਕ ਕਰਦਾ।
ਹੈ? ਲੈ ਪਤੰਦਰਾ ਪਚਵੰਜਾ ਹਜ਼ਾਰ ਰੁਪਏ ਉਦਾਂ ਤੇ ਫੋਟੋਆਂ ਫੋਟੋਆਂ ਸਿਲੈਕਟ ਕਰਕੇ ਤੁਸੀਂ ਕੀਤੀਆਂ ਹੋਣੀਆਂ, ਕਰਕੇ ਗਏ ਹੋਣੇ ਵਿਆਹ ਤੋਂ ਬਾਅਦ।
ਬਾਈ ਜੀ ਘਰੇ ਭੇਜੀਆਂ ਸੀ ਇਹਨਾਂ ਦੇ, ਅਸੀਂ ਆਪ ਦਾ ਲੈਪਟਾਪ ਦਿੱਤਾ ਸੀਗਾ ਵੀ ਆਹ ਵੇਖ ਲਓ ਕਿਹੜੀ ਕਿਹੜੀਆਂ ਫੋਟੋਆਂ ਰੱਖਣੀਆਂ ਗੀਆਂ, ਠੀਕ ਹੈ।
ਚੈੱਕ ਕਰ ਲਓ। ਹੂੰ ਹੂੰ
ਅਸੀਂ ਆਪ ਦਾ ਲੈਪਟਾਪ ਭੇਜਿਆ, ਚੈੱਕ ਕਰਾਈਆਂ, ਠੀਕ ਹੈ।
ਹੂੰ
ਕਹਿੰਦੇ ਤੁਸੀਂ ਇੱਕ ਵਾਰੀ ਲੈਪਟਾਪ ਹੀ ਛੱਡ ਜਾਓ ਇੱਥੇ, ਕਹਿੰਦੇ ਅਸੀਂ ਬੰਦਾ ਭੇਜਿਆ, ਕਹਿੰਦੇ ਲੈਪਟਾਪ ਹੀ ਛੱਡ ਜਾਓ ਇੱਥੇ। ਲੈ
ਤੇ ਅਸੀਂ ਚੋਰ ਆ ਬਈ, ਅਸੀਂ ਚੋਰ ਆ ਫਿਰ ਤਾਂ ਹੀ ਅਸੀਂ ਫੜਾ ਦਿੰਦੇ ਦੂਜੇ ਦਿਨ।
ਚੈੱਕ ਫਿਰ ਕਰ ਲਿਆ ਸਮਾਨ, ਹੋਰ ਕੀ ਚਾਹੀਦਾ? ਚੋਰ ਦਾ ਨਹੀਂ, ਉਹਦਾ ਪੈਸੇ ਤਾਂ ਨਿਬੇੜਨਾ ਫਿਰ।
ਹਾਂ ਪੈਸੇ ਨਿਬੇੜ ਦਾਂਗੇ ਬਈ, ਕੋਈ ਨਾ ਫਿਰ ਕਹਿ ਤਾ ਬਈ ਨੂੰ।
ਫਿਰ ਇਹ ਅਗਲਾ ਮੁੜ ਕੇ ਗਠਾਣੋ ਠਾਣੀ ਹੋਵਾਂਗਾ, ਅਗਲਾ ਦਾਵਾ ਕਰੂ ਫਿਰ।
ਤੇ ਕੋਈ ਨਾ ਬਈ, ਮੁਲਾਜ਼ਮ ਲੱਗੇ ਹੋਏ ਆ ਸਾਡੇ ਫਿਰ।
ਇਹ ਯਾਰ ਮੈਨੂੰ ਤਾਂ ਵੈਸੇ ਬੰਦਾ ਮੈਂਟਲੀ ਤੌਰ ਤੇ ਅਪਸੈਟ ਲੱਗਦਾ ਵੀ ਤੂੰ ਆਪਦਾ ਕੰਮ ਕਰਨਾ, ਤੂੰ ਉਹਨੂੰ ਪੈਸੇ ਦੇ ਦੇ ਉਹਦੇ ਪੂਰੇ।
ਕੋਈ ਨਾ ਬਈ, ਦੇ ਦਾਂਗੇ।
ਕਦੋਂ ਦੇ ਦੇਂਗੇ? ਚੱਲ ਜਾ ਤੂੰ ਐਂ ਕਰ ਆਪਣਾ ਚੱਲਦਾ, ਤੂੰ ਇਹਨੂੰ ਦੱਸ ਦੇ ਵੀ ਇੰਨੇ ਟਾਈਮ ਨੂੰ ਪੈਸੇ ਦੇ ਦੂੰ ਮੈਂ। ਤਿੰਨ ਸਾਲ,
ਮੈਂ ਇਹਨੂੰ ਕੋਈ ਤਿੰਨ ਸਾਲਾਂ ਤੱਕ ਦੇ ਦੂੰਗਾ।
ਤਿੰਨ ਸਾਲਾਂ ਨੂੰ, ਨੌ ਸਾਲ ਤੂੰ ਤਾਂ ਰਾਂਝੇ ਤੋਂ ਵੀ ਟੱਪਿਆ ਪਿਆ।
ਅੱਠ ਸਾਲ ਨੌ ਸਾਲ ਪਹਿਲਾਂ
ਤੇ ਤਿੰਨ ਸਾਲ ਕਿੰਨੇ ਕੁ ਹੁੰਦੇ ਆ ਬਈ? ਨੌ ਸਾਲ ਲੰਘ ਗਏ, ਜਿਵੇਂ ਤਿੰਨ ਸਾਲ ਲੰਘ ਜਾਣਗੇ।
ਬਈ ਇਹਦੇ ਨਾਲ ਮੱਥਾ ਮਾਰਨਾ।
ਨਹੀਂ ਹੁਣ ਐਲਬਮ ਤੇ ਨਹੀਂ ਦੇਣੀ ਵੀਡੀਓ ਤੁਸੀਂ ਇਹਨੂੰ।
ਉਹ ਭਰਾਵਾ ਕੀ ਕਰੀਏ ਯਾਰ, ਠੀਕ ਹੈ, ਆਈਂ ਸਾਡੇ ਨਾਲ ਰੌਲਾ ਪਾ ਕੇ ਬਾਅਦ ਚ ਪੰਚਾਇਤਾਂ ਕਰਨ ਲੱਗ ਜਾਂਦੇ ਆ ਯਾਰ, ਸਾਡਾ ਕੋਈ ਵਾਲੀ ਵਾਰਸ ਹੀ ਹੈ ਨਹੀਂਗਾ।
ਹੂੰ ਬਿਲਕੁਲ ਇਹ ਚੀਜ਼ਾਂ ਚਾਹੀਦੀਆਂ ਜੇ ਤੁਸੀਂ ਕਰਵਾਇਆ ਕੰਮ। ਪਹਿਲੀ ਗੱਲ ਤਾਂ ਇਹ ਵੀ ਨੌ ਸਾਲ ਦਾ ਮੈਨੂੰ ਤਾਂ ਇਹ ਲੱਗਦਾ ਵੀ ਇਹਨੂੰ ਕਿਰਾਇਆ ਵੀ ਦੇਣਾ ਚਾਹੀਦਾ ਬੰਦੇ ਨੂੰ, ਹਨਾ। ਇਹਨੇ ਆਪ ਦਾ ਸਾਰਾ ਡਾਟਾ ਸਾਂਭ ਕੇ ਰੱਖਿਆ, ਕਿੱਡੀ ਵੱਡੀ ਸਿਰ ਤੇ ਬੋਝ ਹੁੰਦਾ ਵੀ ਜੇ ਡਿਲੀਟ ਹੋ ਗਿਆ ਜਾਂ ਇੱਧਰ ਉੱਧਰ ਹੋ ਗਿਆ ਕੀ ਗੱਲ ਬਣੂਗੀ, ਕਿ ਕਿੱਡਾ ਵੱਡਾ ਸਿਸਟਮ ਹੁੰਦਾ। ਤੇ ਤੁਸੀਂ ਲੋਕ ਯਾਰ ਮਜ਼ਾਕ ਹੀ ਸਮਝਦੇ ਹੋ ਫੋਟੋਗ੍ਰਾਫਰਾਂ ਨੂੰ। ਤੂੰ ਇਹ ਸੋਚ ਵੀ ਹੁਣ ਇਹ ਬੰਦਾ ਖੜਾ, ਠੀਕ ਆ, ਫੋਟੋਗ੍ਰਾਫਰ, ਤੁਹਾਡੇ ਖੁਸ਼ੀ ਦਾ ਮਾਹੌਲ ਸੀ, ਇਹਦੇ ਕੋਈ ਉੱਦਾਂ ਦਾ ਪ੍ਰੋਗਰਾਮ ਹੋ ਜਾਂਦਾ, ਕੋਈ ਮਰਜ਼ੀ ਗੱਲਬਾਤ ਹੋ ਜਾਂਦੀ, ਤੇ ਉਹ ਆਪਦਾ ਛੱਡ ਕੇ ਤੇਰੇ ਪਹੁੰਚਿਆ ਘਰੇ।
ਬਾਈ ਉਹਦੇ ਮੇਰਾ ਜਵਾਕ ਢਿੱਲਾ ਸੀਗਾ, ਹਜੇ ਵੀ ਮੇਰੇ ਯਾਦ ਹੈ, ਠੀਕ ਹੈ, ਮੈਂ ਆਪਦੇ ਜਵਾਕ ਨੂੰ ਲੈ ਕੇ ਗਿਆ ਸੀਗਾ, ਠੀਕ ਹੈ, ਤੇ ਮੁੜ ਕੇ ਦਵਾ ਦਾ ਮੈਨੂੰ ਮੈਂ ਘੱਟੋ ਘੱਟ ਸੌ ਦੀ ਸਪੀਡ ਤੇ ਆਇਆ ਹੋਊਗਾ, ਕਹਿੰਦੇ ਬਾਈ ਤੂੰ ਆਪ ਤਾਂ ਆਇਆ ਨਹੀਂਗਾ, ਫੋਨ ਕੀਤਾ ਸੀ ਇਹਨਾਂ ਨੇ।
ਹੂੰ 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 ਕਿਉਂ ਬਾਈ? ਫਿਰ ਯਾਰ ਉਹ ਤਾਂ ਆਪਦੀ ਮਜਬੂਰੀ ਦੱਸੀ ਜਾਂਦਾ ਵੀ ਮੈਂ ਉਹ ਕੰਮ ਛੱਡ ਕੇ ਵੀ ਤੁਹਾਡੇ ਆਇਆ ਯਾਰ,
ਕੀਤਾ ਮਜਬੂਰੀ ਬਈ, ਫਿਰ ਨਾ ਆਉਂਦਾ, ਫਿਰ ਵਿਆਹ ਤੇ ਫਿਰ ਨਾ ਆਉਂਦਾ, ਫਿਰ ਨਾ ਬਣਾਉਂਦਾ ਮੂਵੀ।
ਤੇ ਫੇਰ ਤੁਸੀਂ ਤੁਸੀਂ ਇਹਨੂੰ ਸੌਖਾ ਬਖਸ਼ ਦਿੰਦੇ ਨਾ ਆਉਂਦਾ ਤਾਂ।
ਉਹ ਤਾਂ ਫਿਰ ਵੇਖਦੇ ਅਸੀਂ ਬਈ।
ਮੈਨੂੰ ਕਹਿੰਦਾ ਵੀ ਆਪ ਨਹੀਂ ਆਇਆ ਤੁਸੀਂ, ਜਿਹਦੇ ਬੰਦੇ ਨੇ ਕੰਮ ਇਹਨਾਂ ਦੇ ਥਰੂ ਕਰਾਇਆ ਸੀ, ਕਹਿੰਦਾ ਬਾਈ ਜੇ ਆਪ ਆਊਗਾ ਫੇਰ ਕੰਮ ਕਰਾਵਾਂਗੇ, ਨਹੀਂ ਨਹੀਂ ਕੰਮ ਕਰਾਉਂਗੇ।
ਅੱਛਾ ਹੁਣ ਤੁਸੀਂ ਇਹ ਦੇਖੋ ਵੀ ਇਹਨਾਂ ਦੀ ਮਜਬੂਰੀ ਵੀ ਵੱਡੀ ਹੁੰਦੀ ਆ, ਗੱਲਬਾਤ ਵੀ ਵੱਡੀ ਹੁੰਦੀ ਆ, ਠੀਕ ਆ। ਇਹਨਾਂ ਦੇ ਘਰੇ ਕੁਛ ਚ ਆਪਾਂ ਜਿਵੇਂ ਕਹਿ ਦਿੰਦੇ ਕਲਾਕਾਰ, ਇਹਨਾਂ ਨੇ ਵਿਚਾਰੇ ਫੋਟੋਗ੍ਰਾਫਰ ਵੀਰ ਨੇ ਆਪ ਦਾ ਕੰਮ ਛੱਡਿਆ, ਬੱਚਾ ਬਿਮਾਰ ਸੀ, ਉਹਨੂੰ ਜਿਵੇਂ ਮਰਜ਼ੀ ਦਵਾਈ ਦਵਾਈ ਜਾਂ ਢਿੱਲਾ ਸੀ ਮਿੱਸਾ ਸੀ, ਪਰ ਇਹਨਾਂ ਦੀ ਖੁਸ਼ੀ ਦੇ ਵਿੱਚ ਇਹ ਸ਼ਾਮਲ ਹੋਏ ਵੀ ਨਹੀਂ ਇੱਕ ਪ੍ਰੋਗਰਾਮ ਹੈ, ਆਪਦੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਸਮਝੀ। ਰਾਤ ਨੂੰ ਇਹਨਾਂ ਨੂੰ ਬਾਰਾਂ ਬਾਰਾਂ ਵੱਜ ਜਾਂਦੇ, ਚਾਰ ਚਾਰ ਵੱਜ ਜਾਂਦੇ ਆ ਤੜਕੇ ਦੇ। ਉਸ ਤੋਂ ਬਾਅਦ ਫਿਰ ਜਿਹੜੀ ਇਹਨਾਂ ਨਾਲ ਲੇਬਰ ਹੁੰਦੀ ਹੈ, ਜਿਹੜੇ ਬੰਦੇ ਇਹਨਾਂ ਦੇ ਨਾਲ ਹੁੰਦੇ ਆ ਵਿਚਾਰੇ, ਠੀਕ ਆ, ਕੰਮ ਕਰਨ ਵਾਲੇ ਹੈਲਪਰ ਹੁੰਦੇ ਆ, ਠੀਕ ਆ, ਉਹਨਾਂ ਨੂੰ ਇਹ ਪੇਮੈਂਟ ਨਾਲ ਦੀ ਨਾਲ ਕਰਦੇ ਆ। ਤੇ ਇਹ ਇਹ ਹਜੇ ਨੌ ਸਾਲਾਂ ਬਾਅਦੋਂ ਆ ਕੇ ਵੀ ਇਹ ਗੱਲ ਕਹਿ ਰਿਹਾ ਵੀ ਮੈਂ ਤਿੰਨਾਂ ਸਾਲਾਂ ਨੂੰ ਪੈਸੇ ਦੇ ਦੂੰ।
ਉਹ ਬਈ ਮੈਂ ਤਾਂ ਤੈਨੂੰ ਤਾਂ ਸੱਦਿਆ ਯਾਰ ਵੀ ਪੈਸੇ ਦਵਾ, ਆ-
ਤਿੰਨਾਂ ਸਾਲ ਮੈਨੂੰ ਸੱਦ ਕੇ ਮੈਂ ਹੁਣ ਇਹਦਾ ਧੱਕੇ ਨਾ ਦਵਾ ਦੂੰ, ਤੇ ਮੂੰਹ ਵੀ ਐ ਕਿਵੇਂ ਦਵਾ ਦੂੰ?
ਮੈਂ ਮੂ- ਮੇਰੀ ਮੂਵੀ ਦਵਾ ਦੇ ਭਰਾਵਾ।
ਪੈਸੇ ਦੇ ਉਹਦੇ ਤੂੰ।
ਪੈਸੇ ਦੇਈ ਤਾਂ ਜਾਂਦਾ ਪੈਂਤੀ ਸੌ ਰੁਪਏ ਲੈ ਲੈ, ਤਿੰਨ ਸਾਲਾਂ ਬਾਅਦ ਦੇ ਦੂੰਗਾ ਕੋਈ ਨਾ।
ਤੇ ਪੈਂਤੀ ਸੌ ਰੁਪਇਆ ਬਣਿਆ ਪਚਵੰਜਾ ਹਜ਼ਾਰ, ਤਿੰਨ ਸਾਲਾਂ ਨੂੰ ਕੀ ਕੀ ਦੇ ਦੇਂਗਾ ਤੂੰ?
ਉਹ ਮੈਂ ਫੀਸਾਂ ਭਰਤੀਆਂ ਪਈਆਂ।
ਤੇ ਫਿਰ ਤੂੰ ਤਿੰਨਾਂ ਸਾਲਾਂ ਨੂੰ ਲੈ ਜੀ ਆ ਕੇ।
ਉਹ ਬਈ ਮੰਨਿਆ ਕਰ ਬਈ, ਦੇ ਦੇ ਯਾਰ, ਐਂ ਕਾਹਤੋਂ ਕਰਦਾ।
ਬਾਈ ਪਹਿਲਾਂ ਔਖਾ ਹੋ ਕੇ ਗਿਆ ਹੈਗਾ, ਠੀਕ ਹੈ, ਹੁਣ ਬਾਈ ਬਾਈ ਤੇ ਆਇਆ ਪਿਆ ਹੈਗਾ।
ਹਾਂ
ਮਿੰਨਤਾਂ ਕਰਨ ਨੂੰ ਤਾਂ ਕੀ ਹੈ, ਪੈਸੇ ਦਿਓ ਤੇ ਉਹਦਾ ਬਾਅਦ ਵਿੱਚ
ਉਧਰ ਭਰਾਵਾ ਘਰ ਵਾਲੀ ਕਹਿੰਦੀ ਆ ਮੈਨੂੰ ਲੈ ਕੇ ਆ, ਹੁਣ ਇੱਧਰ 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 ਇਹ ਨਹੀਂ ਦਿੰਦਾ ਮੈਨੂੰ।
ਤੇ ਫਿਰ ਇਹਦਾ ਤਾਂ ਕਸੂਰ ਹੀ ਕੀ, ਤੂੰ ਆਪ ਦੱਸ ਦੇ ਤੂੰ, ਇਹਦਾ ਕਸੂਰ ਹੈਗਾ?
ਕਸੂਰ ਤਾਂ ਬਈ ਯਾਰ ਨਹੀਂ ਹੈਗਾ ਇਹਦਾ, ਕਸੂਰ ਤਾਂ ਮੇਰਾ ਹੀ ਆ
ਫੇਰ ਯਾਰ ਇਹਨਾਂ ਨੇ ਆ ਦੁਕਾਨ ਦਾ ਆਖਰ ਕਿਰਾਇਆ ਕਿਰਾਇਆ ਵੀ ਭਰਨਾ ਹੁੰਦਾ ਹੋਊ ਬਈ ਤੁਸੀਂ ਯਾਰ।
ਬਾਈ ਕਿਰਾਇਆ ਭਰਦੇ ਆ, ਆਪ ਤਾਂ ਬੁਲਟਾਂ ਦੇ ਪੜਾਕੇ ਮਾਰ ਮਾਰ ਲੰਘਦੇ ਆ।
ਹੂੰ ਤੇ ਫੇਰ ਇਹਨਾਂ ਨੇ ਯਾਰ ਕਿਰਾਇਆ ਭਰਨਾ, ਇੱਥੇ ਨਾਲ ਰੱਖਣਾ ਕਸਟਮਰ ਨੂੰ, ਸਾਰਾ ਕਰਨਾ।
ਬਈ। ਬੁਲਟ ਤੇ ਪੜਾਕੇ ਕੇ ਮੇਰਾ ਸੀਡੀ ਸੌ ਮੋਟਰਸਾਈਕਲ ਆ ਮੇਰੇ ਕੋਲ ਤਾਂ ਯਾਰ, ਦੇ ਦੂੰਗਾ ਬਈ ਯਾਰ
ਪਰ ਕਿਰਾਇਆ ਹੋਊ ਤੇਰਾ, ਤੂੰ ਬਥੇਰਾ ਸਲੈਂਸਰ ਲਾ ਕੇ ਕਰਾ ਲਿਆ ਹੋਊ। ਇਹਦੇ ਪੈਸੇ ਦੇ ਵੀਰ ਮੇਰੇ, ਜੇ ਤੂੰ ਸੱਦਿਆ ਆਪਾਂ ਤਾਂ ਗੱਲ ਕਰਾਂਗੇ ਸੱਚੀ, ਪੈਸੇ ਦੇ ਇਹਦੇ।
ਪੈਸੇ ਬਈ, ਕੋਈ ਨਾ ਦੇ ਦੂੰਗਾ।
ਕਦੋਂ?
ਜਦੋਂ ਹੋਏ।
ਜਦੋਂ ਹੁਣ ਹੁਣ ਤਿੰਨਾਂ ਸਾਲਾਂ ਤੋਂ ਵੀ ਜਦੋਂ ਇਹ ਹੁਣ ਬਾਈ ਤੇਰਾ ਕੀ ਰਿਐਕਸ਼ਨ ਹੈ ਇਸ ਗੱਲ ਤੇ?
ਬਾਈ ਜੀ, ਮੈਂ ਇਹਨਾਂ ਦੇ ਪਿੰਡ ਜਾਊਂਗਾ, ਠੀਕ ਹੈ, ਪੰਚਾਇਤ ਬੁਲਾਊਂਗਾ, ਫਿਰ ਮੁੜ ਕੇ ਨਾਲੇ ਮੇਰੇ ਗਾਹਕ ਖਰਾਬ ਹੋਣਗੇ, ਜਿਵੇਂ ਪਿੰਡਾਂ ਵਾਲੇ ਕਰ ਦਿੰਦੇ ਉਵੇਂ ਕਰਾਂਗੇ, ਤੇ ਨਾਲੇ ਸਾਡੀ ਦੁਕਾਨਦਾਰੀ ਖਰਾਬ, ਅਸੀਂ ਬਦਨਾਮ ਹੋਵਾਂਗੇ।
ਹੂੰ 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 ਹੂੰ
ਅਸੀਂ ਦੁਕਾਨਦਾਰ ਚੁੱਪ ਕਰਕੇ ਬਹਿ ਜਾਂਦੇ ਆ, ਠੀਕ ਹੈ, ਅਸੀਂ ਕੋਈ ਕਾਰਵਾਈ ਨਹੀਂ ਕਰਦੇ, ਕੋਈ ਕੁਛ ਨਹੀਂ ਕਹਿੰਦੇ ਗੇ, ਠੀਕ ਹੈ, ਪਰ ਫਿਰ ਵੀ ਸਾਡੇ ਜਿਹੜੇ ਹੈਗੇ ਆ ਲੋਕ ਐਂ ਕਰਦੇ ਆ।
ਹੂੰ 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 ਕਿਉਂ ਬਈ ਫਿਰ ਇਹ ਪੰਚਾਇਤ ਸੱਦੂ?
ਬਾਈ ਜੇ ਸਾਡੇ ਪਿੰਡ ਆਊਗਾ ਇਹ, ਪੰਚਾਇਤ ਕੋਲ ਗੱਲ ਕਰੂਗਾ, ਫਿਰ ਇਹ ਆਪ ਦਾ ਜ਼ਿੰਮੇਵਾਰ ਆਪ ਹੋਊਗਾ ਫਿਰ।
ਹੂੰ ਹੂੰ ਤੇ ਜ਼ਿੰਮੇਵਾਰ ਹੋ ਗਏ, ਤੇਰੇ ਨੌਂ ਸਾਲ ਵਿਆਹ ਨੂੰ ਹੋ ਗਏ ਤੇ ਇਹ ਤੇ ਫੋਟੋਆਂ ਲਈ ਆਊ ਕੌਣ? ਉਹ ਤਾਂ ਇੱਥੇ ਆ ਖਰਾਬ ਵੀ ਹੋਈ ਜਾਂਦੀਆਂ, ਫਿਰ ਤੁਸੀਂ ਚਾਰਾਂ ਦਿਨਾਂ ਨੂੰ ਕਹਿਣਾ ਵੀ ਹਾਂ ਇਹ ਖਰਾਬ ਹੋ ਗਈਆਂ।
ਉਹ ਤਾਂ ਹੁਣ ਇਹ ਬਾਈ
ਤੈਨੂੰ ਤੂੰ ਤਾਂ ਤੈਨੂੰ ਤਾਂ ਇਹ ਦੁੱਖ ਆਉਂਦਾ ਵੀ ਇੱਕ ਮਿੰਟ, ਤੈਨੂੰ ਤਾਂ ਇਹ ਦੁੱਖ ਆਉਂਦਾ ਵੀ ਇਹ ਪੰਚਾਇਤ ਕੋਲੇ ਜਾਊ ਬੇਇੱਜ਼ਤੀ ਹੋਊ ਤੇ ਇਹ ਹੂੰ ਹੂੰ
ਬਾਈ ਇੱਕ ਗੱਲ ਇੱਕ ਗੱਲ ਹੋਰ ਦੱਸਾਂ, ਇਹਦੀ ਮਾਤਾ ਆਈ ਸੀਗੀ, ਠੀਕ ਹੈ, ਜਵਾਕਾਂ ਦੀ, ਇਹਦੀ ਗੁੜੀਆ ਦੀ ਫੋਟੋ ਕਰਾ ਕੇ ਲੈ ਕੇ ਗਈ ਆ, ਉਹ ਵੇਖ ਲਾ, ਉਹ ਵੱਡੀ ਕਰਕੇ ਲਾਈ ਪਈ ਆ।
ਹੂੰ
ਤੇਰੀ ਗੁੜੀਆ ਦੀ ਫੋਟੋ ਹੀ ਆ ਨਾ
ਉਹੀ ਹੈ,
ਤੇ ਫਿਰ ਦੇ ਪੈਸੇ ਯਾਰ।
ਪੈਸੇ ਦੇ ਦਾਂਗੇ ਬਾਈ, ਕੋਈ ਨਾ
ਕਦੋਂ?
ਕੋਈ ਨਾ ਦੇ ਦਾਂਗੇ।
ਕੋਈ ਨਾ। ਹੁਣ ਤੁਸੀਂ ਇਹ ਦੱਸੋ ਵੀ ਇੱਥੇ ਫੋਟੋਗ੍ਰਾਫਰਾਂ ਦਾ ਕੀ ਕਸੂਰ ਆ? ਅੱਧੀ ਅੱਧੀਆਂ ਰਾਤਾਂ ਨੂੰ ਆਉਂਦਾ, ਕਈ ਵਾਰੀ ਵੇਖੋ ਕਿੱਡੇ ਕਿੱਡੇ ਹਾਦਸੇ ਹੋ ਜਾਂਦੇ ਆ, ਠੀਕ ਆ ਜੀ ਜੀ ਕਿੱਡੇ ਕਿੱਡੇ ਵੇਖੋ ਹਾਦਸੇ ਹੋ ਜਾਂਦੇ ਆ, ਠੀਕ ਆ।
ਬਾਈ? ਪਾਸੇ ਹੋ ਜਾ ਮਾੜਾ ਜਿਹਾ, ਕਸਟਮਰ ਸਾਡੇ ਲੰਘ ਜਾਂਦੇ ਆ। ਹਾਂ,
ਇਹ ਚੀਜ਼ਾਂ ਦੇ ਵਿੱਚ ਵਿਚਾਰਿਆਂ ਦੇ ਕੈਮਰੇ ਹੁੰਦੇ ਆ, ਲੇਬਰ ਹੁੰਦੀ ਆ, ਇਹਨਾਂ ਦਾ ਕਸੂਰ ਕੀ ਆ ਫੋਟੋਗ੍ਰਾਫਰਾਂ ਦਾ?
ਆਹ ਤੁਸੀਂ
ਇਹਨਾਂ ਦਾ ਵੀ ਕਦੇ ਸੁਣੋ ਬਹਿ ਕੇ ਦੁੱਖ ਵੀ ਤੁਹਾਡੀਆਂ ਇੰਨੀਆਂ ਸੋਹਣੀਆਂ ਫੋਟੋਆਂ ਖਿੱਚੀਆਂ, ਮੰਨ ਲਓ ਤਾਂ ਵਿਆਹ ਵੇਲੇ ਤੇਰੀ ਸ਼ਕਲ ਵੀ ਉਹੋ ਜਿਹੀ ਨਹੀਂ ਹੋਣੀ ਜਿਹੋ ਜਿਹੀ ਬਣਾਤੀ ਉਹ ਫੋਟੋ ਦੇਣੇ ਬਾਈ ਨੇ।
ਹਜੇ ਕੀ ਪਤਾ ਕੀ ਰੰਗ ਲਾਏ ਹੋਣਗੇ ਬਾਈ, ਪਤਾ ਲੱਗ
ਤੇ ਰੰਗ ਪੈਸੇ ਦੇ ਉਹ ਕਹਿੰਦਾ ਤੈਨੂੰ ਘਰੇ ਲੈਪਟਾਪ ਭੇਜਿਆ, ਤੁਹਾਨੂੰ ਸਾਰਾ ਜਿਹੜਾ ਤੁਹਾਡਾ ਡਾਟਾ ਸੀ, ਜਿਹੜਾ ਕੰਮ ਸੀ ਚੈੱਕ ਕਰਾਇਆ,
ਵੇਖੀ ਤਾਂ ਹੈਗੀ ਆ ਬਾਈ, ਔਰ ਵੇਖੀ ਤਾਂ ਹੈਗੀ ਆ, ਵਿੱਚ ਕਈ ਵਾਰੀ ਕਈ ਸੀਨ ਕੱਟੇ ਹੋਏ ਇਹਨਾਂ ਨੇ।
ਤੇ ਉਹਦਾ ਸੀਨ ਜਿਹੜੇ ਤੁਸੀਂ ਕਹੋਗੇ ਅਗਲਾ ਕੱਟੂਗਾ ਹੀ।
ਉਹ ਹਿਸਾਬ ਨਾਲ ਪੈਸੇ ਪਚਵੰਜਾ ਕਿੰਨੇ ਰੁਪਏ ਕੀਤੇ ਸੀ ਬਈ ਆਪਾਂ?
ਪਚਵੰਜਾ ਹਜ਼ਾਰ ਰੁਪਇਆ
ਪਚਵੰਜਾ ਹਜ਼ਾਰ ਬਈ। ਉਹ ਹਿਸਾਬ ਨਾਲ ਜਿਹੜੇ ਹਿਸਾਬ ਸੀਨ ਕੱਟਿਆ ਬਈ, ਉਹਨਾਂ ਦਾ ਹਿਸਾਬ ਕਿਤਾਬ ਵੀ ਕਰਨਾ ਪਊਗਾ।
ਹੂੰ ਸੀਨ ਤਾਂ ਤੂੰ ਕਟਾਏ ਹੋਣੇ ਆ ਉਦੋਂ ਤਾਂ ਬੇਰੀਆਂ ਦੇ ਨਾਲ ਕਾਇ ਕਿਰਪਾਨ ਉਹ ਫੁਲਕਾਰੀ ਥੱਲੇ ਦੇ ਦੇ ਮੂਹਰੇ ਚਾਰ ਚਾਰ ਫੁੱਟਵਾਂ ਕਰਾ ਲਈਆਂ।
ਉਹ ਤਾਂ
ਹੁਣ ਪੈਸੇ ਕੌਣ ਦੇਊ ਇਹਨਾਂ ਦੇ ਫਿਰ?
ਉਹ ਤਾਂ ਬਈ ਰਿਵਾਜ ਸੀਗਾ ਉਦੋਂ, ਫਿਰ ਕਰਨੇ ਹੀ ਸੀਗੇ।
ਤੇ ਰਿਵਾਜ ਫਿਰ ਇਹਨਾਂ ਪੈਸੇ ਦੇ ਫਿਰ ਤੂੰ ਕਦੋਂ ਦੇ ਦੇਂਗਾ?
ਦੇ ਦਾਂਗੇ ਬਈ, ਕੋਈ ਦੋ ਤਿੰਨ ਸਾਲਾਂ ਤੱਕ ਦੇ ਦਾਂਗੇ,
ਦੋ ਤਿੰਨ ਸਾਲਾਂ ਨੂੰ। ਮੈਨੂੰ ਤਾਂ ਇਹ ਲੱਗਦਾ ਇਹੋ ਜਿਹੇ ਬੰਦਿਆਂ ਤੇ ਮੈਂ ਤਾਂ ਕਹਿੰਦਾ ਕਾਰਵਾਈ ਸਖਤ ਹੋਣੀ ਚਾਹੀਦੀ ਹੈ। ਜਿਹੜੇ ਤੁਸੀਂ ਦੱਸੋ ਇਹਨਾਂ ਨੇ ਕਿਰਾਇਆ ਵੀ ਭਰਨਾ ਦੁਕਾਨ ਦਾ ਯਾਰ, ਇਹਨਾਂ ਦਾ ਅੱਗੇ ਵੀ ਕੰਮ, ਇਹਨਾਂ ਦੇ ਵੀ ਬੱਚੇ, ਇਹਨਾਂ ਦਾ ਵੀ ਪਰਿਵਾਰ ਆ, ਕੌਣ ਉਹ ਕਰੂਗਾ?
ਕੋਈ ਨਾ ਬਈ।
ਬਾਈ। ਜਦੋਂ ਵਿਆਹ ਵਾਲੇ ਦਿਨ ਪੈਸੇ ਮੰਗੇ ਨਾ, ਕਹਿੰਦਾ ਕੋਈ ਨਹੀਂ ਇਕੱਠੇ ਕਰਾਂਗੇ ਹਿਸਾਬ।
ਹੂੰ ਹੂੰ
ਸਾਨੂੰ ਤਾਂ ਐਂ ਚੱਲ ਕੋਈ ਗੱਲ ਨਹੀਂ ਇਕੱਠੇ ਕਰ ਲੈਣਗੇ, ਫਿਰ ਏਡੀ ਕਿੱਡੀ ਖਾਸ ਗੱਲ ਆ।
ਹੂੰ
ਤੇ ਪਰ ਬਸ ਫੁਰ ਇਹ ਨਾਲ ਗਿਆ ਸੀ ਵਿਚਾਰਾ ਮੇਰੇ।
ਇਹ ਇਹ ਬਾਈ ਵੀ ਨਾਲ ਤੁਹਾਡੀ ਦੁਕਾਨ ਤੇ ਕੀ ਕੀ ਪਰੇਸ਼ਾਨੀਆਂ ਆਉਂਦੀਆਂ ਬਾਈ ਯਾਰ
ਤੁਸੀਂ ਐਂ ਕਰੋ, ਇਹਦੀ ਐਲਬਮ ਪੁੱਠੀ ਕਰਕੇ ਲਾ ਦਿਓ ਇੱਥੇ,
ਦੱਸੋ,
ਠੀਕ ਹੈ? ਜੇ ਨਹੀਂ ਪੈਸੇ ਹੁੰਦਾ
ਬੋਲ ਫਿਰ ਮਾੜਾ ਪਰੇ ਨੂੰ ਦੱਸੋ ਦੱਸੋ।
ਬਾਈ ਹੱਲ ਆ, ਹੋਰ ਕੀ ਹੱਲ ਆ ਫਿਰ? ਪੁੱਠੀ ਕਰਕੇ ਲਾ ਦਿਓ ਬਸ, ਵੇਖਣਗੇ ਲੋਕ।
ਅਸੀਂ ਬਾਈ ਅਸੀਂ ਇੱਥੇ ਲਾ ਦਾਂਗੇ।
ਆ ਫਿਰ ਇੱਥੇ ਲਾਊਗਾ ਅਗਲਾ, ਫਿਰ ਹੋਰ ਕੀ ਕਰੂ?
ਹਾਂ ਹਾਂ
ਪੁੱਠੀ ਕਰਕੇ ਲਾ ਦਿਓ, ਆ ਪਈ ਐਲਬਮ ਇਹਨਾਂ ਦੀ ਅੰਦਰ।
ਤੇ ਫੇਰ ਫੇਰ ਕਿੰਨੀ ਬਦਨਾਮੀ ਹੋਊਗੀ ਯਾਰ।
ਚਲ ਬਈ ਦੇ ਦਾਂਗੇ ਫਿਰ, ਦੋ ਕੁ ਦਿਨਾਂ ਤੱਕ ਦੇ ਦਾਂਗੇ।
ਹੁਣ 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 ਜਦੋਂ ਆਹ ਬਾਈ ਨੇ ਆ ਕੇ ਗੱਲ ਕਹੀ ਹੈ ਨਾ ਵੀ ਮੈਂ ਐਲਬਮ ਪੁੱਠੀ ਕਰਕੇ ਲਾ ਦੂੰ, ਉਹੀ ਗੱਲ ਵੀ ਇਹ ਸਿੱਧੀ ਉਂਗਲ ਵਾਲੇ ਲੋਕ ਨੇ, ਟੇਢੇ ਉਂਗਲ ਨਾਲ ਕਿਉਂ ਕੱਢਣ ਵਾਲੀ ਗੱਲ ਆ।
ਅਸੀਂ ਬਈ ਐਂ ਕਰਿਆ ਅਸੀਂ ਨਾ
ਫਿਰ ਉਹੀ ਗੱਲ ਆ ਵੀ ਸੌ ਗੰਢੇ ਵੀ ਖਾਣੇ, ਸੌ ਛਿੱਤਰ ਵੀ ਖਾਣਾ, ਉਹ ਗੱਲ ਕਿਉਂ ਕਰਦੇ ਹੋ ਯਾਰ? ਪੈਸੇ ਦੇ ਉਹਨਾਂ ਨੇ ਕੰਮ ਕੀਤਾ।
ਚੱਲ ਬਾਈ ਦੋ ਕੁ ਦਿਨਾਂ ਤੱਕ ਦੇ ਜੂੰਗਾ ਬਾਈ, ਫਿਰ ਐਲਬਮ ਦੇ ਦੀ ਮੇਰੀ ਤਿਆਰ ਕਰ।
ਦੋ ਦਿਨ ਤੇਰੇ ਫਿਰ ਵੀ ਨਹੀਂ ਆਉਣੇ।
ਆ ਜਾਣਗੇ ਬਈ, ਆ ਜਾਣਗੇ।
ਲੈ ਦੱਸ, ਅੱਗੇ ਕਿੰਨੇ ਗੇੜੇ ਮਾਰ ਗਿਆ ਇਹ,
ਨਹੀਂ ਆਉਂਦੇ ਬਾਈ, ਪਹਿਲਾਂ ਨਹੀਂ। ਨਹੀਂ ਕੋਈ ਨਹੀਂ, ਉਹ ਅਸੀਂ ਕਿਹੜੇ ਮਾਰਿਆ ਪੈਸਿਆਂ ਵਾਸਤੇ, ਇਹਨੇ ਕੋਈ ਗੇੜਾ ਨਹੀਂ ਮਾਰਿਆ।
ਦੱਸ ਫਿਰ ਯਾਰ।
ਕੋਈ ਨਾ ਬਾਈ, ਦੇ ਜਾਂਗੇ। ਐਲਬਮ ਤਾਂ ਦੇ ਦਿਓ ਫਿਰ ਮੈਂ ਜਾ- ਦੇ ਦੂੰਗਾ ਪੈਸੇ।
ਨਹੀਂ ਹੁਣ ਐਲਬਮ ਹਜੇ ਹਜੇ ਵੀ ਐਲਬਮ ਮੰਗਦਾ ਕਿਵੇਂ?
ਪੈਸੇ ਤੋਂ ਬਿਨਾਂ ਕਿਵੇਂ ਦੇ ਦਈਏ? ਪੈਸੇ ਤੋਂ ਬਿਨਾਂ ਕਿਵੇਂ ਦੇ ਦਈਏ? ਜੇ ਦੇਣੀ ਹੁੰਦੀ ਤਾਂ ਹੁਣ ਦੇ ਦਿੰਦੇ ਅਸੀਂ।
ਪੈਸੇ ਤਾਂ ਤੂੰ ਹੁਣ ਨਹੀਂ ਦਿੰਦਾ।
ਚਲੋ
ਹੁਣ ਹੁਣ ਐ ਪੂਰਾ ਐ ਕਲਾਕਾਰ ਬਣਿਆ ਖੜਾ, ਦੱਸ ਯਾਰ। ਫਿਰ ਹੁਣ ਦੱਸ, ਇਹਨਾਂ ਦਾ ਤਾਂ ਕਸੂਰ ਹੀ ਕੋਈ ਨਹੀਂ ਬਾਈਆਂ ਦਾ।
ਕਸੂਰ ਬਾਈ ਮੇਰਾ ਹੀ ਹੈ, ਮੈਂ ਕਹੀ ਤਾਂ ਜਾਂਦਾ। ਮੈਨੂੰ ਐਲਬਮ ਦੇ ਦਿਓ, ਪੈਂਤੀ ਸੌ ਰੁਪਏ ਲੈ ਲਓ
ਬਈ ਕੀ ਤੂੰ
ਤੂੰ ਕਿੱਥੇ ਪਚਵੰਜਾ ਹਜ਼ਾਰ ਯਾਰ ਬਾਈ,
ਪੈਂਤੀ ਸੌ ਆ ਐ ਕਿਵੇਂ ਗੱਲ ਹੋਊ
ਤੇ ਦੂਜੇ ਇੱਕ ਦੋ ਦਿਨਾਂ ਤੱਕ ਦੇ ਜੂੰਗਾ ਬਾਈ। ਦੋ
ਇੱਕ ਦੋ ਦਿਨ ਤੇਰੇ ਤੇਰੇ ਨਹੀਂ ਆਉਂਦੇ ਇੱਕ ਦੋ ਦਿਨ ਬਾਈ।
ਬਾਈ? ਮੈਨੂੰ ਇਹ ਤੂੰ ਦੱਸ ਗੱਲ ਵੀ ਕਿ ਸੱਚੀ ਲੋਕ ਐਂ ਕਰਦੇ ਆ ਪਰੇਸ਼ਾਨ
ਇਹ ਬਾਈ ਐਂ ਕਰਦੇ ਆ, ਸਾਡੇ ਵਾਰੀ ਪੈਸੇ ਮੁੱਕ ਜਾਂਦੇ ਆ।
ਐਂ ਹੁੰਦਾ
ਹਾਂ, ਸਾਰਿਆਂ ਨੂੰ ਪੈਸੇ ਦੇ ਦਿੰਦੇ, ਸਾਡੇ ਵਾਰੀ ਮੁੱਕ ਜਾਂਦੇ ਆ।
ਬਾ ਫਿਰ ਐਂ ਆ ਕੇ ਕਹਿੰਦੇ ਵੀ ਕੱਲ ਨੂੰ, ਫੇਰ ਵੀ ਆ ਕੇ ਮੰਗ ਕੇ ਵੀ ਇਹੀ ਗੱਲ ਕਹਿੰਦੇ ਆ ਵੀ ਸਾਨੂੰ ਸਮਾਨ ਦੇ ਦਿਓ,
ਹਾਂ, ਸਮਾਨ ਦੇ ਦਿਓ ਬਿਨਾਂ ਪੈਸਿਆਂ ਤੋਂ।
ਉਹ ਦੇ ਜਾਂਗੇ, ਫੇਰ ਮਗਰ ਗੇੜੇ।
ਹਾਂ ਦੇ ਫਿਰ ਫਿਰ ਨਹੀਂ ਆਉਂਦੇ, ਫਿਰ ਨਹੀਂ ਆਉਂਦੇ, ਫਿਰ ਨੁਕਸ ਨਿਕਲਣਗੇ ਵੀ ਸਾਡੀ ਮੂਵੀ ਕੱਟਤੀ ਜਾਂ ਸਾਡੀ ਫੋਟੋ ਖਰਾਬ ਹੋ ਗਈ, ਫਿਰ ਨੁਕਸ ਨਿਕਲਦੇ ਆ।
ਹਾਂ ਜਾਵਾਂ ਹੁਣ ਤੁਸੀਂ ਦੇਖੋ ਬੰਦੇ ਯਾਰ, ਠੀਕ ਆ ਵੀਰੇ ਜਾ।
ਜਾਵਾਂ ਹੁਣ।
ਹੁਣ ਤੁਸੀਂ ਵੇਖ ਲਓ, ਤੁਹਾਨੂੰ ਇਹ ਮੈਂ ਆਪਾਂ ਜਿਹੜਾ ਅੱਜ Maluka T V ਤੇ ਸੱਚ ਵਿਖਾਇਆ, ਇਹ ਫੋਟੋਗ੍ਰਾਫਰ ਵੀਰਾਂ ਦੀਆਂ ਨਾ ਇੱਕ ਮੈਂ ਇਹ ਕਹਿ ਸਕਦਾ ਵੀ ਉਹਨਾਂ ਦੇ ਸਿਰਾਂ ਤੇ ਖਾਮ ਖਾ ਦੀਆਂ ਟੈਨਸ਼ਨਾਂ, ਪਰੇਸ਼ਾਨੀਆਂ। ਕੰਮ ਸ਼ੌਂਕ ਨਾ ਕਰਤਾ, ਜਿਹੇ ਜਿਹਾ ਕੈਮਰਾ ਪਰਿਵਾਰ ਨੇ ਮੰਗਿਆ ਉਹੇ ਜਿਹਾ ਕੈਮਰਾ ਲੈ ਗਏ, ਠੀਕ ਆ। ਉਹੇ ਜੀ ਉਹਨਾਂ ਨੇ ਜਿਹੇ ਜਿਹਾ ਕਿਹਾ ਫੋਟੋ ਬਣਾ ਦੇ, ਉਹੇ ਜੀ ਫੋਟੋ ਬਣਾਤੀ, ਉਹੇ ਜੀ ਵੀਡੀਓ ਬਣਾਤੀ। ਉਹਨਾਂ ਨੇ ਕੰਮ ਵੀ ਕੀਤਾ ਤੇ ਆਪਦੇ ਜਿਹੜੇ ਨਾਲ ਹੈਲਪਰ ਜਿਹੜੇ ਕੋਈ ਨਾਲ ਚਾਰ ਮੁੰਡੇ ਲਗਾਏ, ਟੀਮ ਲਗਾਈ, ਉਹਨਾਂ ਨੂੰ ਪੈਸੇ ਵੀ ਦਿੱਤੇ। ਤੇ ਜਦੋਂ ਲੋਕ ਲੈਣ ਆਉਂਦੇ ਆ ਉਦੋਂ ਆ ਕੇ ਪੈਸੇ ਨਹੀਂ ਦੇਣੇ ਪਹਿਲਾਂ, ਜੇ ਤਾਂ ਨਗਦ ਪੈਸੇ ਉਦੋਂ ਅੱਧੇ ਪਵਾਏ ਹੋਣ ਫੇਰ ਤਾਂ ਕਿਤੇ ਗੱਲ, ਪਰ ਇਹ ਵੀਰਾਂ ਦੀਆਂ ਵੀ ਪਰੇਸ਼ਾਨੀਆਂ ਯਾਰ। ਅੱਛਾ, ਇਹਨਾਂ ਦੀ ਆਪ ਦੀ ਪਰੇਸ਼ਾਨੀ ਉਹ ਵੱਖ ਆ, ਆ ਲੋਕਾਂ ਦੀਆਂ ਖਾਮ ਖਾ ਦੀਆਂ ਟੈਨਸ਼ਨਾਂ। ਤੁਸੀਂ ਤੁਸੀਂ ਹੁਣ ਦੱਸੋ, ਬਹੁਤ ਸਾਰੇ ਫੋਟੋਗ੍ਰਾਫਰ ਵੀਰਾਂ ਦੇ ਵੇਖੋ ਆਪਾਂ ਨੂੰ ਫੋਨ ਆਉਂਦੇ ਆ, ਬਾਈ ਜੀ ਤੁਸੀਂ ਵੀਡੀਓ ਕਰਦੇ ਹੋ, ਮੈਸੇਜ ਦਿੰਦੇ ਹੋ, ਇੱਕ ਸਾਡਾ ਵੀ ਪੱਖ ਆ ਜਿਹੜਾ ਉਹ ਦਿਖਾਓ। ਤੇ ਆਪਾਂ ਕੋਸ਼ਿਸ਼ ਕੀਤੀ ਹੈ ਇਹ Maluka T V ਦੇ ਉੱਪਰ ਤੁਹਾਨੂੰ ਦਿਖਾਉਣ ਦੀ ਕਿ ਕਿਸ ਤਰ੍ਹਾਂ ਲੋਕ ਆ ਜਿਹੜੇ ਫੋਟੋਗ੍ਰਾਫਰਾਂ ਦੇ ਨਾਲ ਰਵੱਈਆ ਕਰਦੇ ਆ, ਠੀਕ ਆ, ਆਪਦਾ ਡਾਟਾ ਮੰਗਦੇ ਆ। ਅੱਛਾ, ਇੱਕ ਇਹ ਵੀ ਬਾਈ ਜ਼ਿੰਮੇਵਾਰੀ ਤੁਹਾਡੀ ਬਣ ਜਾਂਦੀ ਹੈ ਨਾ, ਭਲਾ ਅਗਲਾ ਦਸ ਸਾਲਾਂ ਨੂੰ ਆਵੇ, ਸਾਂਭ ਕੇ ਰੱਖਣਾ ਪੈਣਾ,
ਜ਼ਿੰਮੇਵਾਰੀ ਪੂਰੀ ਹੈ ਬਾਈ। ਹਾਂ, ਸਾਂਭ ਕੇ ਰੱਖਣਾ ਪੈਂਦਾ ਬਾਈ, ਕੰਪਿਊਟਰ ਭਰੇ ਪਏ, ਹਾਰਡ ਡਿਸਕਾਂ ਨਵੀਆਂ ਲਈ ਜਾਂਦੇ ਬਸ, ਉਹੀ ਪੈਸੇ ਖਰਚਾ।
ਉਹ ਵੀ ਪੈਸੇ ਖਰਚਾ।
ਜੇ ਉੱਡ ਗਿਆ ਫਿਰ ਇਹਨਾਂ ਨੇ ਦੁੱਗਣੇ ਮੰਗਣੇ ਆ ਸਾਡੇ ਤੋਂ, ਤੇ ਉਹ ਇਹਨਾਂ ਨੇ ਗੱਲ ਨਹੀਂ ਸੁਣਨੀ,
ਦੇਖੋ ਦੇਖੋ ਇਹ ਚੀਜ਼ਾਂ ਕਰਦੇ ਆ।
ਮੁੜ ਕੇ ਤਾਂ ਬਈ ਪੰਚਾਇਤਾਂ ਲੈ ਲੈ ਆਉਂਦੇ ਆ। ਹਾਂ, ਅਸੀਂ
ਫਿਰ ਤਾਂ ਧਮਕੀਆਂ ਦਵਾਉਂਦੇ ਆ, ਫਿਰ ਧਮਕੀਆਂ।
ਧਮਕੀਆਂ ਦਵਾਉਂਦੇ ਆ, ਅਸੀਂ ਦੁਕਾਨਦਾਰ ਚੁੱਪ ਕਰਕੇ ਬਹਿ ਨੇ, ਚੱਲ ਕੋਈ ਨੀ।
ਬਿਲਕੁਲ ਇਹ ਗਲਤ ਗੱਲ ਆ, ਜਿਹੜੇ ਲੋਕ ਇਦਾਂ ਕਰਦੇ ਆ ਨਹੀਂ ਕਰਨਾ ਚਾਹੀਦਾ। ਇਹਨਾਂ ਦੀ ਵੀਰਾਂ ਦੀ ਪਰੇਸ਼ਾਨੀ ਸਮੱਸਿਆ ਨੂੰ ਸਮਝਣਾ ਚਾਹੀਦਾ। ਤੁਹਾਡਾ ਕੰਮ ਹੋ ਗਿਆ, ਆਪਦਾ ਕੰਮ ਲੈ ਜਾਓ, ਠੀਕ ਹੈ। ਇਹਨਾਂ ਦੇ ਪੈਸੇ ਆ ਜਿਹੜੇ ਬਣਦੇ ਉਹ ਇਹਨਾਂ ਨੂੰ ਦੇ ਦਿਓ। ਤੇ ਇਸ ਵਾਰ ਆਪਾਂ ਫੇਰ ਮਲੂਕਾ ਟੀਮ ਨੇ ਕੋਸ਼ਿਸ਼ ਕੀਤੀ ਹੈ ਕਿ ਮੈਸੇਜ ਦਈਏ ਫੋਟੋਗ੍ਰਾਫਰ ਵੀਰਾਂ ਦੇ ਪੱਖ ਦੇ ਵਿੱਚ, ਤੇ ਜਿਹੜੇ ਬੰਦੇ ਕੰਮ ਲੈ ਜਾਂਦੇ ਆ ਉਹਨਾਂ ਦਾ ਭਾਈ ਚੰਗਾ ਸਲੂਟ ਆ, ਪਰ ਇਸ ਤਰੀਕੇ ਦੇ ਨਾਲ ਤੁਸੀਂ ਸਾਰੇ ਜਾਣੇ ਜਿਹੜਾ ਨਾ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।